ਫੌਜੀ ਵੀਰਾਂ ਦੇ ਵੱਲੋਂ ਜਿਹੜੀ ਹੈ ਲੰਗਰ ਦੀ ਸੇਵਾ ਲਗਾਈ ਗਈ ਹੈ। ਲੰਗਰ ਬਹੁਤ ਥਾਵਾਂ ਤੇ ਲੱਗੇ ਹੋਏ ਦੇਖੇ ਆ, ਛਬੀਲਾਂ ਬਹੁਤ ਥਾਵਾਂ ਤੇ ਲੰਗੀ- ਲੱਗੀਆਂ ਹੋਈਆਂ ਦੇਖੀਆਂ ਨੇ, ਪਰ ਇਹ ਲੰਗਰ ਬਹੁਤ ਖਾਸ ਹੈ। ਅ, ਗੁਰੂ ਸਾਹਿਬ ਨੂੰ ਨਤਮਸਤਕ ਕੀਤਾ ਗਿਆ, ਯਾਦ ਵਿੱਚ ਉਹਨਾਂ ਦੇ ਪਾਠ ਕੀਤਾ। ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਸਰਹੱਦਾਂ ਤੇ ਤੱਕ ਖੜੇ ਹੋਏ ਸਾਡੇ ਵਾਸਤੇ ਜੰਗ ਦੇ- ਦੇ ਮੈਦਾਨ ਤੱਕ ਉਤਰ ਜਾਂਦੇ ਨੇ, ਪਰ ਉੱਥੇ ਦੂਜੇ ਪਾਸੇ ਸੇਵਾ ਭਾਵਨਾ ਇਹਨਾਂ ਦੀ ਜਿਹੜੀ ਹੈ ਕਾਫੀ ਅ, ਵਧੀਆ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਅੱਜ ਸ਼ਹਾਦਤ ਦੀ ਹਰ ਪਾਸੇ ਗੁਰੂ ਘਰਾਂ 'ਚ ਸਮਾਗਮ ਤਾਂ ਨੇ, ਛਬੀਲਾਂ ਦੇ ਲੰਗਰ ਲਗਾਏ ਜਾ ਰਹੇ ਨੇ। ਇਸ ਵੇਲੇ ਅਸੀਂ ਲੁਧਿਆਣੇ ਸ਼ਹਿਰ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਫੌਜੀ ਵੀਰਾਂ ਦੇ ਵੱਲੋਂ ਜਿਹੜੀ ਹੈ ਲੰਗਰ ਦੀ ਸੇਵਾ ਲਗਾਈ ਗਈ ਹੈ। ਇਹ ਦਿਖਾਣਾ ਇਸ ਲਈ ਜ਼ਰੂਰੀ ਸੀ ਕਿਉਂਕਿ ਜਿੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖ ਕੌਮ ਦੀ ਰਾਖੀ ਦੇ ਵਾਸਤੇ ਸ਼ਹਾਦਤ ਦਾ ਜਾਮ ਪੀਤਾ, ਦੂਜੇ ਪਾਸੇ ਸਰਹੱਦਾਂ ਤੇ ਖੜੇ ਸਾਡੇ ਵੀਰ ਜਵਾਨ, ਫੌਜੀ ਜਵਾਨ, ਜਿਨ੍ਹਾਂ ਨੇ ਅੱਜ ਲੰਗਰ ਦੀ ਸੇਵਾ ਨਿਭਾਈ ਹੈ। ਬਹੁਤ ਖਾਸ ਹੈ ਤਸਵੀਰ ਕਿਉਂਕਿ ਅ, ਦੋਨੋਂ ਜਿਹੜੀਆਂ ਨੇ ਕੁਰਬਾਨੀਆਂ ਸਾਡੀ ਰਾਖੀ ਵਾਸਤੇ ਨੇ। ਇੱਕ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਨੇ ਸਾਡੇ ਸਿੱਖ ਕੌਮ ਨੂੰ ਬਚਾਉਣ ਦੇ ਵਾਸਤੇ ਅ, ਉਸ ਵੇਲੇ ਸ਼ਹਾਦਤ ਦਾ ਜਾਮ ਪੀਤਾ, ਤੇ ਅੱਜ ਤੁਸੀਂ ਇਹ ਜਿਹੜੇ ਫੌਜੀ ਵੀਰਾਂ ਨੂੰ ਦੇਖ ਰਹੇ ਹੋ, ਇਹ ਬਹੁਤ ਸੋਹਣਾ ਮਿਸਾਲ ਜਿਹੜੀ ਇਹਨਾਂ ਨੇ ਪੇਸ਼ ਕੀ- ਪੇਸ਼ ਕੀਤੀ ਹੈ। ਲੋਕਾਂ ਨੂੰ ਅ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਲੰਗਰ ਬਹੁਤ ਥਾਵਾਂ ਤੇ ਲੱਗੇ ਹੋਏ ਦੇਖੇ ਹੈ, ਛਬੀਲਾਂ ਬਹੁਤ ਥਾਵਾਂ ਤੇ ਲੰਗੀ- ਲੱਗੀਆਂ ਹੋਈਆਂ ਦੇਖੀਆਂ ਨੇ, ਪਰ ਇਹ ਲੰਗਰ ਬਹੁਤ ਖਾਸ ਹੈ ਕਿਉਂਕਿ ਇਹ ਸਾਡੇ ਸਰਹੱਦਾਂ ਤੇ ਖੜੇ ਵੀਰ ਜਵਾਨ ਨੇ ਜਿਨ੍ਹਾਂ ਨੇ ਕਿ ਸਾਡੀ ਦੇਸ਼ ਦੀ ਵੀ ਰਾਖੀ ਕੀਤੀ ਔਰ ਇਸ ਦੇ ਨਾਲ ਹੀ ਅੱਜ ਅ, ਸ਼ਹੀਦੀ ਪੁਰਬ ਦਾ ਵੀ ਜਿਹੜਾ ਹੈ ਅ, ਪੂਰਾ ਧਿਆਨ ਰੱਖਿਆ ਔਰ ਅ, ਗੁਰੂ ਸਾਹਿਬ ਨੂੰ ਨਤਮਸਤਕ ਕੀਤਾ ਗਿਆ, ਯਾਦ ਵਿੱਚ ਉਹਨਾਂ ਦੇ ਪਾਠ ਕੀਤਾ। ਇੱਥੇ ਤੁਸੀਂ ਦੇਖ ਸਕਦੇ ਹੋ ਅ, ਜਿਹੜੀ ਹੈ ਅ, ਬਹੁਤ ਸਾਰੀ ਸੰਗਤਾਂ ਜਿਹੜੀਆਂ ਨਿਕਲ ਰਹੀਆਂ ਨੇ, ਉਹਨਾਂ ਦੇ ਵਾਸਤੇ ਪੂਰੇ ਪ੍ਰਬੰਧ ਕੀਤੇ ਗਏ ਨੇ, ਛਬੀਲਾਂ ਦੇ ਲੰਗਰ ਲਗਾਏ ਗਏ ਨੇ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਜਿਹੜੀ ਸਿੱਖ ਕੌਮ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ, ਪੂਰੇ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਸ਼ਹਾਦਤ ਹੈ, ਕਿਉਂਕਿ ਸ਼ਹੀਦਾਂ ਦੇ ਸਰਤਾਜ ਇਹਨਾਂ ਨੂੰ ਆਖਿਆ ਜਾਂਦਾ ਹੈ, ਤੇ ਅੱਜ ਉਹਨਾਂ ਦੀ ਅ, ਸ਼ਹਾਦਤ ਦੇ ਮੌਕੇ ਦੇ ਉੱਤੇ ਅੱਜ ਦਾ ਦਿਨ ਜਿਹੜਾ ਹੈ ਖਾਸ ਮਨਾਇਆ ਜਾ ਰਿਹਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਹੁਤ ਸਾਰੇ ਥਾਵਾਂ ਦੇ ਉੱਤੇ ਅੱਜ ਛਬੀਲਾਂ ਦੇ ਲੰਗਰ ਲੱਗੇ ਨੇ, ਪਰ ਇਹ ਲੰਗਰ ਖਾਸ ਇਸ ਲਈ ਕਿਉਂਕਿ ਇਹ ਲੰਗਰ ਜਿਹੜਾ ਹੈ ਫੌਜੀ ਵੀਰਾਂ ਦੀ ਸੇਵਾ ਦੇ ਨਾਲ ਨਿਭਾਇਆ ਜਾ ਰਿਹਾ ਹੈ। ਅ, ਕਿਉਂਕਿ ਜੇਕਰ ਗੱਲਬਾਤ ਕੀਤੀ ਜਾਵੇ, ਅੱਜ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿ ਯਾਦ ਕੀਤਾ ਜਾ ਰਿਹਾ ਹੈ, ਨਤਮਸਤਕ ਕੀਤਾ ਜਾ ਰਿਹਾ ਹੈ ਔਰ ਅ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਜਾਮ ਜਿਹੜਾ ਉਸ ਵੇਲੇ ਮੁਗਲਾਂ ਦੇ ਖਿਲਾਫ, ਜ਼ੁਲਮ ਦੇ ਖਿਲਾਫ ਸੀ, ਔਰ ਇਸ ਵੇਲੇ ਅਗਰ ਫੌਜੀ ਵੀਰਾਂ ਦੀ ਗੱਲਬਾਤ ਕੀਤੀ ਜਾਵੇ ਤਾਂ ਸਲੂਟ ਆ ਇਹਨਾਂ ਫੌਜੀ ਫੌਜੀ ਵੀਰਾਂ ਨੂੰ ਜਿਹੜੇ ਕਿ ਸਰਹੱਦਾਂ ਤੇ ਤੱਕ ਖੜੇ ਹੋਏ ਸਾਡੇ ਵਾਸਤੇ ਜੰਗ ਦੇ- ਦੇ ਮੈਦਾਨ ਤੱਕ ਉਤਰ ਜਾਂਦੇ ਨੇ, ਪਰ ਉੱਥੇ ਦੂਜੇ ਪਾਸੇ ਸੇਵਾ ਭਾਵਨਾ ਇਹਨਾਂ ਦੀ ਜਿਹੜੀ ਹੈ ਕਾਫੀ ਅ, ਵਧੀਆ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਦੇ ਨਾਲ ਮੈਂ ਪ੍ਰਵੀਨ ਕੌਰ। ਫੌਜੀ ਵੀਰਾਂ ਦੇ ਵੱਲੋਂ ਜਿਹੜੀ ਹੈ ਲੰਗਰ ਦੀ ਸੇਵਾ ਲਗਾਈ ਗਈ ਹੈ। ਲੰਗਰ ਬਹੁਤ ਥਾਵਾਂ ਤੇ ਲੱਗੇ ਹੋਏ ਦੇਖੇ ਆ, ਛਬੀਲਾਂ ਬਹੁਤ ਥਾਵਾਂ ਤੇ ਲੰਗੀ- ਲੱਗੀਆਂ ਹੋਈਆਂ ਦੇਖੀਆਂ ਨੇ, ਪਰ ਇਹ ਲੰਗਰ ਬਹੁਤ ਖਾਸ ਹੈ।
ਗੁਰੂ ਸਾਹਿਬ ਨੂੰ ਨਤਮਸਤਕ ਕੀਤਾ ਗਿਆ, ਯਾਦ ਵਿੱਚ ਉਹਨਾਂ ਦੇ ਪਾਠ ਕੀਤਾ। ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਸਰਹੱਦਾਂ ਤੇ ਤੱਕ ਖੜੇ ਹੋਏ ਸਾਡੇ ਵਾਸਤੇ ਜੰਗ ਦੇ ਮੈਦਾਨ ਤੱਕ ਉਤਰ ਜਾਂਦੇ ਨੇ, ਪਰ ਉੱਥੇ ਦੂਜੇ ਪਾਸੇ ਸੇਵਾ ਭਾਵਨਾ ਇਹਨਾਂ ਦੀ ਜਿਹੜੀ ਹੈ ਕਾਫੀ ਵਧੀਆ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਅੱਜ ਸ਼ਹਾਦਤ ਦੀ ਹਰ ਪਾਸੇ ਗੁਰੂ ਘਰਾਂ 'ਚ ਸਮਾਗਮ ਤਾਂ ਨੇ, ਛਬੀਲਾਂ ਦੇ ਲੰਗਰ ਲਗਾਏ ਜਾ ਰਹੇ ਨੇ। ਇਸ ਵੇਲੇ ਅਸੀਂ ਲੁਧਿਆਣੇ ਸ਼ਹਿਰ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਫੌਜੀ ਵੀਰਾਂ ਦੇ ਵੱਲੋਂ ਜਿਹੜੀ ਹੈ ਲੰਗਰ ਦੀ ਸੇਵਾ ਲਗਾਈ ਗਈ ਹੈ। ਇਹ ਦਿਖਾਣਾ ਇਸ ਲਈ ਜ਼ਰੂਰੀ ਸੀ ਕਿਉਂਕਿ ਜਿੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖ ਕੌਮ ਦੀ ਰਾਖੀ ਦੇ ਵਾਸਤੇ ਸ਼ਹਾਦਤ ਦਾ ਜਾਮ ਪੀਤਾ, ਦੂਜੇ ਪਾਸੇ ਸਰਹੱਦਾਂ ਤੇ ਖੜੇ ਸਾਡੇ ਵੀਰ ਜਵਾਨ, ਫੌਜੀ ਜਵਾਨ ਜਿਨ੍ਹਾਂ ਨੇ ਅੱਜ ਲੰਗਰ ਦੀ ਸੇਵਾ ਨਿਭਾਈ ਹੈ। ਬਹੁਤ ਖਾਸ ਹੈ ਤਸਵੀਰ ਕਿਉਂਕਿ ਦੋਨੋਂ ਜਿਹੜੀਆਂ ਨੇ ਕੁਰਬਾਨੀਆਂ ਸਾਡੀ ਰਾਖੀ ਵਾਸਤੇ ਨੇ। ਇੱਕ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਨੇ ਸਾਡੇ ਸਿੱਖ ਕੌਮ ਨੂੰ ਬਚਾਉਣ ਦੇ ਵਾਸਤੇ ਉਸ ਵੇਲੇ ਸ਼ਹਾਦਤ ਦਾ ਜਾਮ ਪੀਤਾ, ਤੇ ਅੱਜ ਤੁਸੀਂ ਇਹ ਜਿਹੜੇ ਫੌਜੀ ਵੀਰਾਂ ਨੂੰ ਦੇਖ ਰਹੇ ਹੋ, ਇਹ ਬਹੁਤ ਸੋਹਣਾ ਮਿਸਾਲ ਜਿਹੜੀ ਇਹਨਾਂ ਨੇ ਪੇਸ਼ ਪੇਸ਼ ਕੀਤੀ ਹੈ। ਲੋਕਾਂ ਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਲੰਗਰ ਬਹੁਤ ਥਾਵਾਂ ਤੇ ਲੱਗੇ ਹੋਏ ਦੇਖੇ ਆ, ਛਬੀਲਾਂ ਬਹੁਤ ਥਾਵਾਂ ਤੇ ਲੱਗੀਆਂ ਹੋਈਆਂ ਦੇਖੀਆਂ ਨੇ, ਪਰ ਇਹ ਲੰਗਰ ਬਹੁਤ ਖਾਸ ਹੈ ਕਿਉਂਕਿ ਇਹ ਸਾਡੇ ਸਰਹੱਦਾਂ ਤੇ ਖੜੇ ਵੀਰ ਜਵਾਨ ਨੇ ਜਿਨ੍ਹਾਂ ਨੇ ਕਿ ਸਾਡੀ ਦੇਸ਼ ਦੀ ਵੀ ਰਾਖੀ ਕੀਤੀ ਔਰ ਇਸ ਦੇ ਨਾਲ ਹੀ ਅੱਜ ਸ਼ਹੀਦੀ ਪੁਰਬ ਦਾ ਵੀ ਜਿਹੜਾ ਹੈ ਪੂਰਾ ਧਿਆਨ ਰੱਖਿਆ ਔਰ ਗੁਰੂ ਸਾਹਿਬ ਨੂੰ ਨਤਮਸਤਕ ਕੀਤਾ ਗਿਆ, ਯਾਦ ਵਿੱਚ ਉਹਨਾਂ ਦੇ ਪਾਠ ਕੀਤਾ। ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਹੈ ਬਹੁਤ ਸਾਰੀ ਸੰਗਤਾਂ ਜਿਹੜੀਆਂ ਨਿਕਲ ਰਹੀਆਂ ਨੇ, ਉਹਨਾਂ ਦੇ ਵਾਸਤੇ ਪੂਰੇ ਪ੍ਰਬੰਧ ਕੀਤੇ ਗਏ ਨੇ, ਛਬੀਲਾਂ ਦੇ ਲੰਗਰ ਲਗਾਏ ਗਏ ਨੇ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਜਿਹੜੀ ਸਿੱਖ ਕੌਮ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ, ਪੂਰੇ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਸ਼ਹਾਦਤ ਹੈ ਕਿਉਂਕਿ ਸ਼ਹੀਦਾਂ ਦੇ ਸਰਤਾਜ ਇਹਨਾਂ ਨੂੰ ਆਖਿਆ ਜਾਂਦਾ ਹੈ, ਤੇ ਅੱਜ ਉਹਨਾਂ ਦੀ ਸ਼ਹਾਦਤ ਦੇ ਮੌਕੇ ਦੇ ਉੱਤੇ ਅੱਜ ਦਾ ਦਿਨ ਜਿਹੜਾ ਹੈ ਖਾਸ ਮਨਾਇਆ ਜਾ ਰਿਹਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਹੁਤ ਸਾਰੇ ਥਾਵਾਂ ਦੇ ਉੱਤੇ ਅੱਜ ਛਬੀਲਾਂ ਦੇ ਲੰਗਰ ਲੱਗੇ ਨੇ, ਪਰ ਇਹ ਲੰਗਰ ਖਾਸ ਇਸ ਲਈ ਕਿਉਂਕਿ ਇਹ ਲੰਗਰ ਜਿਹੜਾ ਫੌਜੀ ਵੀਰਾਂ ਦੀ ਸੇਵਾ ਦੇ ਨਾਲ ਨਿਭਾਇਆ ਜਾ ਰਿਹਾ ਹੈ। ਕਿਉਂਕਿ ਜੇਕਰ ਗੱਲਬਾਤ ਕੀਤੀ ਜਾਵੇ ਅੱਜ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿ ਯਾਦ ਕੀਤਾ ਜਾ ਰਿਹਾ ਹੈ, ਨਤਮਸਤਕ ਕੀਤਾ ਜਾ ਰਿਹਾ ਹੈ, ਔਰ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਜਾਮ ਜਿਹੜਾ ਉਸ ਵੇਲੇ ਮੁਗਲਾਂ ਦੇ ਖਿਲਾਫ, ਜ਼ੁਲਮ ਦੇ ਖਿਲਾਫ ਸੀ, ਔਰ ਇਸ ਵੇਲੇ ਅਗਰ ਫੌਜੀ ਵੀਰਾਂ ਦੀ ਗੱਲਬਾਤ ਕੀਤੀ ਜਾਵੇ ਤਾਂ ਸਲੂਟ ਆ ਇਹਨਾਂ ਫੌਜੀ ਫੌਜੀ ਵੀਰਾਂ ਨੂੰ ਜਿਹੜੇ ਕਿ ਸਰਹੱਦਾਂ ਤੇ ਤੱਕ ਖੜੇ ਹੋਏ ਸਾਡੇ ਵਾਸਤੇ ਜੰਗ ਦੇ ਮੈਦਾਨ ਤੱਕ ਉਤਰ ਜਾਂਦੇ ਨੇ, ਪਰ ਉੱਥੇ ਦੂਜੇ ਪਾਸੇ ਸੇਵਾ ਭਾਵਨਾ ਇਹਨਾਂ ਦੀ ਜਿਹੜੀ ਹੈ ਕਾਫੀ ਵਧੀਆ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।